ਦਰਸ਼ਕੋ, ਅਸੀਂ ਅੱਜ ਬਾਰਡਰ ਦੇ ਨਾਲ ਲੱਗਦੇ ਪਿੰਡਾਂ ਦੇ ਵਿੱਚ ਆਏ ਹੋਏ ਹਾਂ, ਜੋ ਕਿ ਤੁਹਾਨੂੰ ਪਤਾ ਹੈ ਭਾਰਤ ਤੇ ਪਾਕਿਸਤਾਨ ਦੇ ਵਿੱਚ ਅੱਜ ਕੱਲ੍ਹ ਕੀ ਮਾਹੌਲ ਬਣਿਆ ਪਿਆ ਹੈ। ਬਹੁਤ ਸਾਰੇ ਲੋਕ ਕਹਿ ਰਹੇ ਨੇ ਕਿ ਜੰਗ ਲੱਗ ਸਕਦੀ ਹੈ, ਲੇਕਿਨ ਜੋ ਇੱਥੋਂ ਦੇ ਪਿੰਡ ਵਾਲੇ ਵਾਸੀ ਹੈ ਨਾ, ਬਾਰਡਰ ਦੇ ਜਮਾਂ ਹੀ ਨਾਲ ਰਹਿੰਦੇ ਲੋਕ ਨੇ, ਲੇਕਿਨ ਸਭ ਤੋਂ ਜ਼ਿਆਦਾ ਦੇਖਿਆ ਜਾਵੇ ਮੁਸ਼ਕਲਾਂ ਉਹਨਾਂ ਨੂੰ ਆਉਂਦੀਆਂ ਨੇ। ਲੇਕਿਨ ਅੱਜ ਅਸੀਂ ਉਹਨਾਂ ਦੀਆਂ ਮੁਸ਼ਕਲਾਂ ਸੁਣਨ ਲਈ ਆਏ ਹਾਂ। ਜੇ ਅਕਸਰ ਜੰਗ ਲੱਗ ਜਾਂਦੀ ਹੈ, ਕੀ ਮੁਸ਼ਕਲਾਂ ਆਉਣਗੀਆਂ?
ਮਗਰੋਂ ਡੰਗਰ ਮਾਲ ਦੀ ਹਾਲਤ ਖਰਾਬ, ਬਾਕੀ ਜਿਹੜੇ ਬੰਦੇ
13-14 ਦਿਨ ਫਿਰ ਡੰਗਰ ਭੁੱਖੇ ਹੀ ਰਹੇ ਜੀ?
ਆਹ, ਭੁੱਖੇ ਰਹੇ। 13-14 ਦਿਨ ਜੰਗ ਲੱਗੀ ਕੱਟੇ।
13-14 ਦਿਨ।
ਆਹ।
ਔਖਾ ਕਿੰਨਾ ਹੋਇਆ?
ਬੜਾ ਜਿਆਦਾ। ਘਰ ਮਾੜੇ ਸਾਰੇ, ਇੰਨੇ ਜੀਆਂ ਨੂੰ ਮੁੜ ਕੇ ਕਿਸੇ ਰੱਖਣਾ ਨਹੀਂਗਾ।
ਬਾਰਡਰ ਦੇ ਲਾਗੇ ਰਹਿੰਦੇ ਹੋ, ਤੁਹਾਨੂੰ ਇੱਥੋਂ ਸਰਕਾਰ ਉਠਾ ਦਿੰਦੀ ਹੈ, ਕਿਉਂਕਿ ਤੁਸੀਂ ਬਾਰਡਰ ਦੇ ਲਾਗੇ ਰਹਿੰਦੇ ਹੋ।
ਹਾਂ।
ਕਿਸ ਤਰ੍ਹਾਂ ਗੁਜ਼ਾਰਾ ਹੋਵੇਗਾ?
ਬੜਾ ਔਖਾ ਹੋਊਗਾ ਫਿਰ, ਅੱਗੋਂ ਝੱਲਣਾ ਨਹੀਂ ਕਿਸੇ ਨੇ। ਘਰ ਮਾੜੇ ਸਾਰੇ, ਇੰਨੇ ਜੀਆਂ ਨੂੰ ਮੁੜ ਕੇ ਕਿਸੇ ਰੱਖਣਾ ਨਹੀਂਗਾ। ਬੜੀ ਮੁਸ਼ਕਲ ਆ ਜ਼ਿਆਦੀ ਪੈਣੀ ਤੇ।
ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਿਹੜੀਆਂ-ਕਿਹੜੀਆਂ ਲੜਾਈਆਂ ਵੇਖੀਆਂ, ਕਿੰਨੀ ਹੋਸ਼ ਸੀ ਉਦੋਂ?
ਉਦੋਂ ਠੀਕ ਆ, ਬਹੁਤ ਸਿਆਣਾ ਮੈਂ ਜਦੋਂ ਇਸ ਤਰ੍ਹਾਂ ਹੋਈ ਆ।
ਕਿਹੜੀ ਲੜਾਈ ਵੇਖੀ?
ਜਦੋਂ ਆਹ ਲੱਗੀ ਆ ਨਾ, ਆਮ ਬੰਬ ਗੋਲਾ ਚੱਲਿਆ ਸੰਨ 65 ਦੀ ਚ।
ਸੰਨ 65 ਦੀ ਚ।
ਹਾਂ, ਫਿਰ ਅਸੀਂ ਸ਼ਹਿਰ ਗਏ।
ਦੋਨਾਂ ਦੇਸ਼ਾਂ ਦੇ ਵਿੱਚ ਉਦੋਂ ਵੀ ਇਦਾਂ ਹੀ ਨਾਰਾਜ਼ਗੀਆਂ ਫੈਲ ਗਈਆਂ ਸੀ?
ਆਹ, ਇਸ ਤਰ੍ਹਾਂ ਹੀ। ਤੇ ਸ਼ਹਿਰ ਫਿਰ ਅਸੀਂ ਗਏ, ਉੱਥੇ ਰਿਸ਼ਤੇਦਾਰੀ ਸੀ ਆਪਣੀ ਸ਼ਹਿਰ ਦੇ ਲਾਗੇ, ਉੱਥੇ 13-14 ਦਿਨ ਜੰਗ ਲੱਗੀ ਕੱਟੇ।
13-14 ਦਿਨ।
ਆਹ।
ਔਖਾ ਕਿੰਨਾ ਹੋਇਆ?
ਬੜਾ ਜਿਆਦਾ। ਮਗਰੋਂ ਡੰਗਰ ਮਾਲ ਦੀ ਹਾਲਤ ਖਰਾਬ, ਬਾਕੀ ਜਿਹੜੇ ਬੰਦੇ
13-14 ਦਿਨ ਫਿਰ ਡੰਗਰ ਭੁੱਖੇ ਹੀ ਰਹੇ ਜੀ?
ਆਹ, ਭੁੱਖੇ ਰਹੇ।
ਗੋਲਾ ਬਾਰੂਦ ਚੱਲਦਾ ਰਿਹਾ ਜੋ ਵੀ ਇੱਧਰੋਂ।
ਆਹ, ਗੋਲਾਬਾਰੀ ਜਿਹੜੀ ਰਾਤ ਨੂੰ ਬੰਦੇ ਬੰਦੇ ਰਹਿ ਗਏ, ਨਿਆਣੇ ਜਨਾਨੀਆਂ ਸਭ
ਨਹੀਂ, ਤੁਸੀਂ ਇਸ ਪਿੰਡ ਦੇ ਆਪ ਜਿਸ ਤਰ੍ਹਾਂ ਆਪਣਾ ਪਰਿਵਾਰ ਨੂੰ ਭੇਜਤਾ, ਤੁਸੀਂ ਆਪ ਇੱਥੇ ਹੀ ਰਹਿ ਗਏ ਸੀ?
ਆਪ ਉੱਥੇ ਨਹੀਂ, ਸਾਡੇ, ਮੈਂ ਉਦੋਂ ਛੋਟਾ, ਅਸੀਂ ਚਲ ਗਏ ਨਾ ਬਾਕੀ ਪਰਿਵਾਰ, ਤੇ ਜਿਹੜੇ ਆਪਣਾ ਪਿਓ ਭਰਾ ਸੀ ਵੱਡੇ ਤੇ ਹੋਰ ਬੰਦੇ ਸੀ 20, ਉਸ ਪੱਤੀ ਦੇ 30-40 ਘਰ, ਤੇ ਉਹ ਬੰਦੇ ਬੰਦੇ ਰਹਿ ਗਏ। ਉਹਨਾਂ ਨੇ ਜਿੱਧਰ ਕੋਈ ਵਿਆਹ ਵੀ ਲੋਕਾਂ ਸਾਏ ਮਿਲੇ ਸੀ ਨਾ, ਉਦੋਂ ਰਾਤ ਨੂੰ ਰੋਟੀ ਰੂਟੀ ਲੈ ਆਉਂਦੇ ਸੀ। ਉਹ ਫਿਰ ਸਾਰੇ ਖਾ ਖੂ ਕੇ ਟਾਈਮ ਪਾਸ ਕਰਦੇ ਤੇ ਡੰਗਰਾਂ ਨੂੰ ਮਾੜੇ ਮੋਟੇ ਪੱਠੇ ਪਾ ਛੱਡਦੇ ਸੀ ਤੇ ਥੋੜ੍ਹਾ ਬਹੁਤ ਦੁੱਧ ਚੋ ਕੇ ਤੇ ਟਾਈਮ ਪਾਸ। ਡੰਗਰ ਤੇ ਡਰਦੇ ਮਿਲਦੇ ਨਹੀਂ। ਬੜੇ 13-14 ਦਿਨ ਔਖੇ ਕੱਟੇ।
ਅੱਜ ਚਾਹੁੰਦੇ ਹੋ ਫਿਰ ਉਹੀ ਹਾਲਾਤ ਬਣਨ?
ਨਹੀਂ, ਹੁਣ ਨਾ ਹੀ ਬਣੇ ਤੇ ਚੰਗਾ ਹੈ, ਤੇ ਵੇਖੀਆਂ ਲੜਾਈਆਂ ਵੀ ਬਹੁਤ ਮਾੜਾ ਕੰਮ।
ਬਹੁਤ ਔਖਾ ਹੋ ਜਾਏਗਾ ਘਰ ਦਾ ਗੁਜ਼ਾਰਾ।
ਬੜਾ, ਸਾਰਿਆਂ ਨੂੰ ਬੜਾ ਔਖਾ ਹੋ ਜਾਣਾ।
ਜੋ ਕਿ ਬਾਰਡਰ ਦੇ ਲਾਗੇ ਰਹਿੰਦੇ ਲੋਕ ਨੇ।
ਆ ਇਹਨਾਂ ਬਾਰਡਰ ਦਿਆਂ ਨੇ ਸਮਾਨ ਜਿਹੜੇ ਢੋ ਢੋ ਕੇ ਟਰਾਲੀਆਂ ਦੇ ਪਿਛਾਂਹ ਚਿੱਬੇ ਕਰ ਲਏ, ਕਦੀ ਉੱਧਰ ਲਿਆ, ਕਦੀ ਇੱਧਰ ਲਿਆ, ਤੇ ਕਈ ਸਮਾਨ ਢੋਂਦੇ ਰਹੇ ਤੇ ਮੁੜ ਕੇ ਜੰਗ ਅੜ। ਬੜਾ ਜ਼ਿਆਦਾ ਮੁਸ਼ਕਲ ਏ, ਮਹਾਰਾਜ ਨਾ ਇਹੋ ਜਿਹਾ ਕੰਮ ਹੋਵੇ।
ਕਿਹੜਾ ਪਿੰਡ ਹੈ?
ਪਿੰਡ ਪੰਜੂਰਾ ਹੈ ਜੀ, ਨਾਮ ਆਪਣਾ ਕਾਬਲ ਸਿੰਘ।
ਬਜ਼ੁਰਗੋ, ਜੋ ਕਸ਼ਮੀਰ ਦੇ ਵਿੱਚ ਹਮਲਾ ਹੋਇਆ ਹੈ, ਬੇਕਸੂਰਾਂ ਤੇ ਹਮਲਾ ਹੋਇਆ ਹੈ, ਕਿੰਨਾ ਕੁ ਮਾੜਾ ਹਮਲਾ ਸੀ?
ਮਾੜਾ ਹੋਇਆ ਜੀ, ਉਹਨਾਂ ਵਿਚਾਰਿਆਂ ਦਾ ਕੀ ਕਸੂਰ ਸੀ? ਗੱਲ ਤੇ ਕੋਈ ਵੀ ਨਹੀਂ, ਵਿਚਾਰੇ ਉਹਦੇ ਫਿਰਨ ਤੁਰਨ ਗਏ ਸੀ, ਹਾਂ, ਵਿਚਾਰੇ ਯਾਤਰੂ ਗਏ ਸੀ।
ਲੇਕਿਨ ਅੱਜ ਜੋ ਦੋਨਾਂ ਦੇਸ਼ਾਂ ਦੇ ਵਿੱਚ ਨਫ਼ਰਤ ਫੈਲੀ ਹੋਈ ਹੈ, ਲੋਕਾਂ ਦੇ ਮਨਾਂ ਦੇ ਵਿੱਚ ਡਰ ਹੈ, ਜੋ ਕਿ ਅੱਜ ਕਿਹਾ ਜਾ ਰਿਹਾ ਹੈ ਕਿ ਜੰਗ ਲੱਗੇਗੀ, ਤੇ ਜੰਗ ਦੇ ਕਿੰਨਾ ਕੁ ਹਾਲਾਤ ਮਾੜੇ ਹੋਣਗੇ? ਤੁਸੀਂ ਲੜਾਈਆਂ ਦੇਖ ਚੁੱਕੇ ਹੋ।
ਜੰਗ ਦੇ ਹਾਲਾਤ ਮਾੜੇ ਨੇ। ਜਦੋਂ ਲੜਾਈ ਲੱਗੀ ਆ ਸੰਨ 65 ਵਾਲੀ ਜਾਂ 71 ਵਾਲੀ, ਉਦੋਂ ਘਰ ਛੱਡ ਕੇ ਲੋਕੀ ਵਿਚਾਰੇ ਚਲੇ ਗਏ, ਡੰਗਰ ਵੱਛਾ ਵੀ ਗਾਂਹ ਲੈ ਗਏ ਸਾਂ, ਉਹ ਡੰਗਰ ਵੱਛਾ ਵੀ ਪਿੱਛੇ ਲੈ ਗਏ ਹਾਂ ਤੇ ਕੋਈ ਕਿਤੇ ਜੀ ਜਿਹੜੇ ਸੀ ਕਿਤੇ ਰਿਸ਼ਤੇਦਾਰਾਂ ਦੇ ਘਰ ਦਿੱਤੇ ਸੀ। ਇਸ ਤਰ੍ਹਾਂ ਕਰਕੇ 12-13 ਦਿਨੀ, ਮੇਰਾ 15 ਦਿਨ ਲੜਾਈ ਰਹੀ, 15 ਦਿਨੀ ਮੁੜੇ ਪਿਛਾਂਹ, ਜੀ ਜੂ ਲਿਆਂਦੇ।
ਸਭ ਤੋਂ ਜ਼ਿਆਦਾ ਅਸੀਂ ਦੇਖਿਆ ਕਿ ਜੋ ਜਿਹੜੇ ਬਾਰਡਰ ਦੇ ਲਾਗੇ ਰਹਿੰਦੇ ਪਿੰਡ ਨੇ, ਉਹ ਲੋਕ ਨੇ, ਉਹਨਾਂ ਨੂੰ ਜ਼ਿਆਦਾ ਮੁਸ਼ਕਲ ਆਉਂਦੀ ਹੈ।
ਬਹੁਤ ਜ਼ਿਆਦਾ ਮੁਸ਼ਕਲ।
ਬਾਰਡਰ ਕਿੰਨੀ ਕੁ ਦੂਰ ਹੈ?
ਇੱਥੋਂ ਦੀ 2, 2.5, 3 ਕਿਲੋਮੀਟਰ ਹੋਵੇਗਾ ਜੀ।
ਤੁਸੀਂ ਜਮਾਂ ਹੀ ਬਾਰਡਰ ਦੇ ਨੇੜੇ ਰਹਿੰਦੇ ਹੋ?
ਆ ਜਮਾਂ ਬਾਰਡਰ ਦੇ ਲਾਗੇ ਜੀ।
ਮੁਸ਼ਕਲਾਂ ਕਿੰਨੀਆਂ ਕੁ ਆਉਂਦੀਆਂ ਨੇ?
ਮੁਸ਼ਕਲ ਬੜੀ ਜੀ, ਤੁਹਾਨੂੰ ਦੱਸਿਆ ਵੀ ਘਰ ਬੂਹੇ ਛੱਡਣੇ ਪੈਂਦੇ ਆ, ਘਰ ਸੁੰਨੇ ਹੋ ਜਾਂਦੇ ਆ, ਡੰਗਰ ਵੱਛਾ ਵੀ ਗਾਂਹ ਲੈ ਜਾਈਦਾ, ਜੀ ਵੀ ਕੱਢ ਦਈਦੇ ਮਾਰੀ ਜਾਂ।
ਮਗਰੋਂ ਜਿਹੜਾ ਉਦੋਂ ਤੇ ਇੰਨਾ
ਕਿ ਤੁਸੀਂ ਆਪਣੀ ਜ਼ਿੰਦਗੀ 'ਚ ਕੋਈ ਲੜਾਈ ਦੇਖੀ ਜੀ?
ਆਹ ਵੇਖੀ ਲੜਾਈ।
ਕਿਹੜੀ ਜੀ?
ਸੰਨ 65 ਵਾਲੀ ਵੇਖੀ, 71 ਵਾਲੀ ਵੇਖੀ।
ਦੋਨੇ ਲੜਾਈਆਂ ਦੇਖੀਆਂ?
ਹਾਂਜੀ।
ਜਿਹ 'ਚ ਜ਼ਿਆਦਾ ਹੋਸ਼ ਸੀ, ਉਸ ਲੜਾਈ ਕਿਵੇਂ ਦੀ ਲੜਾਈ ਸੀ, ਕੀ ਹੋਇਆ ਸੀ?
71 ਵਾਲੀ ਲੜਾਈ ਵੇਖੀ ਹੈ ਜੀ, ਇਸ ਤਰ੍ਹਾਂ ਆਉਂਦੇ ਸੀ ਗੋਲੇ ਗਾਲੇ ਆ, ਇਹਨਾਂ ਪਿੰਡਾਂ ਦੇ ਵਿੱਚ ਆਉਂਦੇ ਸੀ, ਮੋਰਚੇ ਪੁੱਟੇ ਸੀ ਤੇ ਤੋਪਾਂ ਦੇ ਗੋਲੇ ਗਾਲੇ ਆਉਂਦੇ ਸੀ ਤੇ ਮੋਰਚਿਆਂ 'ਚ ਲੋਕ ਬਹਿ ਬੂਹ ਜਾਂਦੇ ਸੀ ਘੜੀ।
ਪਿੰਡ ਖਾਲੀ ਹੋ ਗਿਆ ਸੀ ਉਸ
ਪਿੰਡ ਖਾਲੀ ਹੋ ਗਿਆ ਉਸ ਟਾਈਮ। ਕੋਈ ਕੋਈ ਜੀ ਸੀ ਪਿੰਡ ਦੇ ਵਿੱਚ।
ਚਾਹੁੰਦੇ ਹੋ ਫੇਰ ਉਸ ਤਰ੍ਹਾਂ ਦੇ ਹਾਲਾਤ ਬਣਨ?
ਨਹੀਂ ਜੀ, ਨਹੀਂ ਚਾਹੁੰਦੇ, ਮਾੜੀ ਗੱਲ, ਲੜਾਈ ਚੰਗੀ ਥੋੜ੍ਹੀ ਲੜਾਈ ਤੇ।
ਨਾਮ ਸਾਡਾ ਜੀ ਗੁਰਸੇਵਕ ਸਿੰਘ ਹੈ ਜੀ।
ਭਾਜੀ, ਜੋ ਅੱਜ ਜੰਗ ਦੇ ਹਾਲਾਤ, ਲੋਕਾਂ ਦੇ ਮਨਾਂ ਦੇ ਵਿੱਚ ਡਰ ਪਿਆ ਹੋਇਆ, ਕਿਸ ਤਰ੍ਹਾਂ ਇਸ ਚੀਜ਼ ਨੂੰ ਦੇਖਦੇ ਹੋ?
ਹਾਂਜੀ, ਹਾਂਜੀ। ਇਹ ਬਹੁਤ ਮਾੜੀ ਗੱਲ ਹੈ ਸਰ, ਇਹ ਕੰਮ ਨਹੀਂ ਹੋਣਾ ਚਾਹੀਦਾ।
ਲੇਕਿਨ ਜੋ ਕਸ਼ਮੀਰ ਦੇ ਵਿੱਚ ਹਮਲਾ ਹੋਇਆ, ਉਹ ਸਹੀ ਸੀ?
ਹਾਂਜੀ, ਹਾਂਜੀ। ਉਹ ਚੱਲ ਜਵਾਬ ਤੇ ਉਹਨਾਂ ਨੂੰ ਦੇਣਾ ਚਾਹੀਦਾ, ਫਰਜ਼ ਬਣਦਾ ਸਾਡਾ ਦੇਣ ਦਾ, ਦਿੱਤਾ ਜਵਾਬ ਉਹਨਾਂ ਨੂੰ।
ਤੁਸੀਂ ਪਿੰਡ, ਇੱਥੇ ਕਿਹੜਾ ਪਿੰਡ, ਆਪਣੇ ਪਿੰਡ ਦਾ?
ਪਿੰਡ ਸਾਡਾ ਇਹ ਪਿੰਡ ਹੇਤਮਪੁਰਾ ਆ।
ਹੇਤਮਪੁਰਾ।
ਹਾਂਜੀ।
ਬਾਰਡਰ ਦੇ ਨਾਲ ਹੀ ਲੱਗਦਾ ਪਿੰਡ ਹੈ?
ਬਾਰਡਰ 2-2.5 ਕਿਲੋਮੀਟਰ ਪਿੱਛੇ ਆ, 3 ਲਾ ਲਓ।
ਤੇ ਜੇ ਲੜਾਈ ਅਕਸਰ ਲੱਗ ਜਾਂਦੀ ਹੈ, ਤੇ ਮੁਸ਼ਕਲ ਕੀ ਆਏਗੀ ਤੁਹਾਨੂੰ?
ਹਾਂਜੀ। ਮੁਸ਼ਕਲ ਸਾਨੂੰ ਇਹੋ ਆਊਗੀ, ਮਾੜੀ ਗੱਲ ਹੈ, ਲੜਾਈ ਲੱਗੀ ਮਾੜੀ ਗੱਲ ਹੈ, ਨੁਕਸਾਨ ਹੋਊਗਾ ਸਾਡਾ ਆਣ ਕੇ, ਬਹੁਤ ਜ਼ਿਆਦਾ ਹੋਊਗਾ।
ਸਭ ਤੋਂ ਅਸੀਂ ਦੇਖਦੇ ਹਾਂ ਜ਼ਿਆਦਾ ਨੁਕਸਾਨ ਬਾਰਡਰ ਦੇ ਜੋ ਰਹਿੰਦੇ ਇੱਥੇ ਪਿੰਡ ਦੇ ਲੋਕ ਨੇ, ਉਹਨਾਂ ਦਾ ਜ਼ਿਆਦਾ ਨੁਕਸਾਨ ਹੁੰਦਾ ਹੈ।
ਹਾਂਜੀ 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 ਹਾਂਜੀ, ਹੁੰਦਾ ਨੁਕਸਾਨ ਜੀ ਜ਼ਰੂਰ।
ਕੀ ਕੀ ਨੁਕਸਾਨ ਹੁੰਦਾ ਹੈ ਤੁਹਾਡਾ?
ਨੁਕਸਾਨ ਘਰਾਂ ਬਾਵਾਂ ਦਾ, ਹਰ ਇੱਕ ਜੀਆਂ ਦਾ, ਡੰਗਰ ਵੱਛਿਆਂ ਦਾ ਨੁਕਸਾਨ, ਇਹੋ ਨੁਕਸਾਨ ਹੈ ਜੀ।
ਉਹਨਾਂ ਨੂੰ ਵੀ ਆਵਾਜ਼ਾਂ ਮਾਰੀ ਜਾਂਦਾ, ਬਹਿ ਜਾ ਰਮਾਨ।
ਘਰ 'ਚ ਬੂਹਾ ਛੱਡ ਕੇ ਸਾਨੂੰ ਭੱਜਣਾ ਪੜੇਗਾ।
ਜੇ ਤੂੰ ਨਹੀਂ ਲੱਗ ਆਉਣਾ ਤੇ ਤੈਨੂੰ
ਘਰ ਬੂਹਾ ਛੱਡ ਕੇ ਸਾਨੂੰ ਭੱਜਣਾ ਪਊਗਾ ਜੀ, ਭੱਜਣਾ ਪੈਣਗੀਆਂ।
ਬਹੁਤ ਔਖਾ ਹੋ ਜਾਏਗਾ।
ਬਹੁਤ ਔਖਾ ਜੀ ਸਾਨੂੰ, ਹੋ ਜਾਏਗਾ ਮੁਸ਼ਕਲ, ਬਹੁਤ ਮੁਸ਼ਕਲ ਆਏਗੀ।
ਬਹੁਤ ਮੁਸ਼ਕਲ ਆਏਗੀ।
ਕਿ ਗੱਲ ਕੀ ਕਿ ਘਰ ਬਰਬਾਦ ਹੋ ਜਾਣਗੇ ਸਾਡੇ, ਖਾਲੀ ਹੋ ਜਾਣਗੇ, ਲੁੱਟ ਪਲੁੱਟ ਕੇ ਲੈ ਜਾਣਗੇ ਲੋਕ, ਡੰਗਰ ਭੁੱਖੇ ਰਹਿਣਗੇ, ਜੀਆ ਜੰਤੂ ਵੀ ਭੁੱਖਾ ਰਹੂਗਾ।
ਖਾਲੀ ਹੋ ਜਾਣਗੇ ਘਰ, ਡੰਗਰ ਵੀ ਭੁੱਖੇ ਰਹਿਣਗੇ।
ਜਦੋਂ ਸਾਨੂੰ ਆਪਣਾ ਅੱਜ ਕੱਲ੍ਹ ਮਸਾਂ ਸਰਦਾ, ਦੂਜਾ ਸਾਨੂੰ ਕੌਣ ਸੰਭਾਲੇਗਾ?
ਪਿੰਡ ਦੇ ਲੋਕਾਂ ਨੇ ਕਿਹਾ, ਅਸੀਂ 65 ਤੇ 71 ਦੀ ਲੜਾਈ ਦੇਖ ਚੁੱਕੇ ਹਾਂ, ਉਸ ਲੜਾਈ ਵਿੱਚ ਸਾਨੂੰ ਕੀ ਮੁਸ਼ਕਲਾਂ ਆਈਆਂ, ਅਸੀਂ ਤੁਹਾਡੇ ਨਾਲ ਉਹ ਸਾਂਝੀਆਂ ਗੱਲਾਂ ਕੀਤੀਆਂ। ਇਹ ਵੀਡੀਓ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ।